ਮੂੰਹ ਮਿੱਠਾ ਕਰਾ ਦੀ ਅੱਜ। ਹੈਗਾ ਬੰਨਣ ਨੂੰ? ਇਹਦੇ ਵਿੱਚ ਪਊਗਾ।
ਬੰਨਣੀ ਆਉਂਦੀ ਹੈ? ਹਲੇ ਬੰਦ।
ਬੰਨਣ ਨੂੰ ਲੈ, ਮੈਂ ਬੰਨਾਂ ਆ ਬੰਨ।
ਦੇਖ ਕੇ ਲਿਆਉਂਦੀ।
ਬੰਦ ਕਰ।
ਚੱਲ, ਇਹਦੇ ਵਿੱਚ ਪਊਗੀ।
ਇਹਦੇ ਬਿਨਾਂ ਬਣੀ ਲੱਗੀ।
ਨਾ, ਇਹਦੇ ਹੈਗੀ ਹੈ ਗਲੀ ਮੈਨੂੰ ਲੱਗਦਾ।
ਇਹਦੇ ਵਿੱਚ ਹੋਊਗਾ, ਉਹ ਕਰ ਦੇਣਾ, ਉਹ ਕਰ ਦੇਣਾ।
ਜਾ ਐਂ ਲੱਗਦੀ ਪਹਿਲੀ।
ਦੇਸੀ ਜੰਗਾਲੇ ਲਾਉਂਦੇ ਨੇ ਸਾਰੇ।
ਲੈ ਲੈ ਲੈ, ਉਹ ਕਰ ਲਾ।
ਇਹਦੇ
ਕਹਿੰਦੇ ਕਰਦ ਨਾਲ ਹੀ ਕਰ ਦਿੰਦੇ ਆ ਗਲੀ ਜਿਹੀ ਚੋਂ।
ਲੈ ਹੋ ਗਿਆ, ਲੈ ਲੈ ਨਹੀਂ ਤਾਂ।
ਉਹ ਹੋ ਗਈ।
ਫੜ ਲੈ ਨਵਨੀਤ, ਹੁਣ ਬੰਨ।
ਲੈ ਹੁਣ ਇਹਨੂੰ ਵਿੱਚ ਉਹ ਕਰ ਦੇ।
ਆਈਂ ਪਾ ਦੇ ਹੱਥ 'ਚ।
ਕੱਟ ਕੇ ਦੁਬਾਰੇ ਬਣਾ ਲਓ ਫਿਰ।
ਆਈ ਪਾ ਦੇ। ਓਹੋ।
ਉਹ
ਭਾਈ ਲਓ ਜੀ।
ਚਾਰ ਬੰਨੀ ਗਈ।
ਹੁਣ ਭੂਆ ਤੋਂ ਬਣਾ ਲਾ।
ਉਹ ਕਰਦੇ ਦੇ
ਲਓ।
ਲੈ ਮੈਂ ਲੱਡੂ ਖਾ।
ਲਾਈਟਾਂ ਜਿਹੀਆਂ ਲਾ ਦੇ। ਐਲਈਡੀ ਲੈ, ਮੈਂ ਬੰਨਾ।
ਹੁਣ ਇਹਦੇ ਬੰਨ ਦੇ ਮਹਾਰਾਜ ਜੀ, ਤੂੰ ਬੰਨ ਦੇ ਦੇ।
ਪੂਰਾ ਹੀ ਮੂੰਹ ਚ ਪਾ ਲਿਆ।
ਖੜ ਜਾ। ਹਾਂ, ਇਹਦੇ ਤਾਂ ਹੈਗੀ ਆ।
ਤੂੰ ਆਪਦੇ ਭਾਈ ਦੇ ਬੰਨ ਰਾਜੀ, ਇਹਦੇ ਤਾਂ ਫੇਰ ਬੰਨ ਦੀ।
ਖੜ ਜਾ, ਪਹਿਲਾਂ ਮੈਂ ਇਹਦੇ ਬੰਨਦਾ ਸਾਈਡ ਤੇ।
ਉਹ ਦੂਸਰੇ ਹੱਥ ਤੇ ਬੰਨ, ਉਹ ਦੂਸਰੇ ਹੱਥ ਤੇ
ਇਹ ਦੂਜੇ ਹੱਥ ਦਾ ਬੰਨ ਦੇ।
ਖੜ ਜਾ।
ਬੰਨ।
ਦੋ ਲੈ, ਇੱਧਰਲੇ ਤੇ ਬੰਨ ਦਿੰਦੀ ਚੱਲ। ਲੈ, ਆ ਗਈ ਮੈਚ।
ਇਹ ਵਧੀਆ, ਹਾਂ।
ਲੈ ਸਰਜੋਤ।
ਇਹ ਪੈਸੇ ਲੱਗਣੇ।
ਉਹ ਤਾਂ ਡੈਡੀ ਦੇਊਗਾ।
ਤੇਰੇ ਦੀਆਂ ਵਧੀਆ
ਇੱਧਰ ਰੱਖੜੀਆਂ ਲੈਣ ਵਾਲਾ ਗਾ।
ਮੇਰਾ ਰੇਜ਼ਰ।
ਇਹ ਕਿਵੇਂ ਕਰਨਾ? ਠੀਕ।
ਹੂੰ।
ਮੂੰਹ ਥੱਲੇ ਨਾਲ ਲਾ ਲਾ ਬੈਠ।
ਕਿਹਦਾ? ਲੈ।
ਹੋਰ।
ਲੈ ਫਿਰ ਉਹ ਨੀਚੇ ਸੀ।
ਤੂੰ ਮੂੰਹ।
ਚੱਲ ਐਂ ਤਾਂ ਦੇਖ ਲੈ।
Thank you.
ਲੈ।
ਬਣ ਰਹੀ ਹੈ ਵੀਡੀਓ।
ਨਵਨੀਤ ਤੂੰ ਬੰਦ ਇੱਕ।
ਆਏ ਦੇ ਮਨਦੀਪ ਦੇ ਬੰਦੇ ਤੂੰ ਤੁਸੀਂ ਵੀਡੀਓ ਬਣਾ ਲਓ, ਅਸੀਂ ਮਨਦੀਪ ਦੇ ਲਿਆਂਦਾ ਗਾ ਬੰਨਣ ਵਾਲਾ ਦੇ।
ਹਾਂ।
ਮੈਂ ਤਾਂ ਤੇਰਾ ਸੂਟ ਕੱਢਣ ਵਾਲਾ ਰਹਿ ਗਿਆ।
ਕੋਈ ਨਹੀਂ। ਆ ਹਨਾ, ਤੇਰੇ ਬੰਨ ਦਿੰਨੇ ਆ ਕਾਲੇ ਦੇ, ਇੱਕ ਨਾਲ ਦਾ ਹੋ ਜਾਊਗਾ ਤੁਹਾਡੇ ਦੋਨਾਂ ਦਾ, ਐਵੇਂ ਹੀ ਹੁੰਦਾ ਕਿ ਦੋਨੇ ਤੇਰੇ ਹੋਣਗੇ?
ਮੈਂ ਕੱਢ ਕੇ ਤੇਰਾ ਫੇਰ ਫੜ। ਚਾਹੇ ਮੇਰੇ ਇੱਕ ਇਹਦੇ ਬੰਨ ਦੇ, ਮੈਚਿੰਗ ਕਰ ਦੇ।
ਹਾਂ, ਇੱਕ ਤੇਰੇ ਮੈਚਿੰਗ ਹੋ ਜਾਊਗੀ ਨਾ। ਆ ਦੇ।
ਪੈਸਾ ਦੇ।
ਮੈਂ ਵੀ ਪੂਰੀ ਚੱਕ ਦੇ।
ਖੜ ਜਾ।
ਉਹੀ ਨਹੀਂ।
ਲਿਫਾਫੇ ਚ ਚੱਕ ਕੇ ਦੇਤਾ ਹੈ।
ਤਿਆਰ ਹੋ।
ਆਪਾਂ ਪਹਿਲੀ ਵਾਰ ਲੈ ਆ ਤਾਂ ਅਸੀਂ ਤਾਂ ਆਪ ਸਾਨੂੰ ਤਾਂ ਪਤਾ ਨਹੀਂ ਹੁਣ ਲੱਗ ਗਿਆ ਨਾ ਇੱਕ
ਇਹ ਫਿਰ ਇਹ ਨਹੀਂ ਲੈਣੀ ਸੀ ਨਾ, ਇੱਕੋ ਹੀ ਬਣਦਾ ਸੀ।
ਤੂੰ ਕਰ ਲੈਂਦੇ ਤਾਂ ਸਹੀ ਤੇ ਫਰਾਰ ਉਹ।
ਨਾ। ਤੇ ਦੋਨਾਂ ਦੀ ਜੋੜੀ ਫਿਰ ਤੁਸੀਂ ਜਦੋਂ ਕਿਤੇ ਜਾਇਆ ਕਰੋਗੇ ਉਦੋਂ ਇੱਕ ਇੱਕੋ ਨਾਲ ਦਾ ਬੰਨ ਲਿਆ ਕਰਿਓ।
ਅੰਨਿਆ ਕਿੱਥੇ ਰਹਿ ਮੇਰੇ?
ਕਾਲੇ ਦੇ ਆ ਬੰਨ ਦੇ।
ਇਹ ਤਾਂ ਮਾਮੂ ਦੇ ਬੰਦ ਦੋ।
ਚੱਲ ਕੋਈ ਨਹੀਂ, ਫਿਰ ਹੁਣ ਤੇਰੀ ਮਾਮੀ ਦੀ ਬੰਨ ਤਾਂ ਉਹਦੇ ਬੰਨ ਰੱਖੀ।
ਦੋ ਰੱਖੜੀਆਂ ਹੋ ਗਈਆਂ।
ਲਿਖਿਆ ਹੋਇਆ ਇਹਦੇ ਵਿੱਚ ਮੈਨੂੰ ਹੈਪੀ ਰੱਖੜੀ। ਆਲੋ ਜੀ, ਹੈਪੀ ਰੱਖੜੀ।
ਟੂ ਦਸ
ਉਧਰ
ਮੈਂ ਆਪੇ ਬੋਲ ਕੇ ਪਾ ਦੂੰ।
ਬੋਲ ਕੇ ਤਾਂ ਇਹ ਆਪਣੇ ਆਪ ਹੀ ਪਾ ਲਓ।
ਹੋਰ ਮੈਂ ਆਪੇ ਬੋਲਦਾ ਨਹੀਂ, ਬਸ ਸਾਰੇ ਬੈਠਾ ਹੀ ਮਿਲਾ ਦੇ ਇੱਕ ਦੂਜੇ ਦੂਜੇ ਕਨੀ ਮੂੰਹ ਨਹੀਂ। ਕਿਆ ਬੂਟਾ ਆੜੂਆਂ ਦਾ ਗਾ ਜਿਹੜਾ ਆ ਸੀ।
ਕਿਹੜਾ? ਆੜੂ ਤਾਂ ਲੱਗਣ ਲੱਗ ਜਾਣਗੇ।
ਹਾਂ, ਆਹ ਵਾਲਾ ਤੇ ਉਹ ਮਸਮੀਆਂ ਦਾ ਉਧਰ ਮਸਮੀਆਂ ਦੇ ਕਿੰਨੀਆਂ ਲੱਗ ਰਹੀਆਂ ਨੇ, ਭਰੇ ਪਏ ਨੇ।
ਹੂੰ। ਅੱਛਾ, ਫਿਰ ਤਾਂ ਵਧੀਆ।
ਹੋਰ ਅੱਜ ਤੈਨੂੰ ਦਿਖਾ ਕੇ ਲਿਆਵਾਂ। ਲੈ ਹੁਣ ਤੂੰ ਦੇਖ, ਤੈਨੂੰ ਦਿਖਾਵਾਂ ਆਪਣੇ।
ਖੜ ਜਾਓ। ਚਲੋ।
ਆਪਾਂ ਦੇਖੇ ਕਾਇਆ ਕੱਦੂ ਲੱਗ ਰਹੇ ਨੇ ਅੱਜ ਬੇਲਾ ਉਹ ਨੇ।
ਲੈ ਫਿਰ ਮੰਮੀ ਤਾਂ ਕਹਿ ਰਹੀ ਸੀ ਇੱਕ ਕੱਦੂ ਹੀ ਬਹੁਤ ਆ।
ਇੱਕ ਨਹੀਂ ਯਾਰ, ਇੱਕ ਤੈਨੂੰ ਮੈਂ ਹੋਰ ਵੀ ਦਿਖਾਉਣੀ ਆ। ਇਹ ਕੱਖਾਂ ਆਈ ਉਹ ਕੱਖ ਜ਼ਿਆਦੇ ਹੋ ਗਏ, ਕੱਦੂ ਫੇਰ ਵੀ ਲੱਗੀ ਜਾਂਦੇ ਨੇ।
ਹਾਂ, ਫਿਰ ਵਧੀਆ ਹੈ।
ਆਹ ਤਾਂ ਛੋਟਾ ਹਲੇ ਹਨਾ।
ਇਹ ਛੋਟਾ ਵਧੀਆ ਬਣੂਗਾ, ਕੱਚਾ ਹੁੰਦਾ।
ਲੈ ਫੜ,
ਹੋਰ ਤੋੜ ਲਓ।
ਤੇ ਤੁਹਾਨੂੰ ਹੀ ਦੇਵਾਂਗੇ।
ਮਿਰਚਾਂ ਵੀ ਲੱਗ ਰਹੀਆਂ ਨੇ ਨਾ।
ਹਰੀਆਂ ਮਿਰਚਾਂ ਵੀ ਲਾਈ ਜਾਓ।
ਅੱਜ ਤਾਂ ਕੱਦੂ ਬਣਾ ਕੇ ਹਟਿਆ ਹਜੇ ਰਾਤ।
ਫੇਰ ਕਹਿੰਦਾ ਜਾ ਕੇ ਫੇਰ ਬਣਾ ਲਿਓ, ਹੁਣ ਬਾਦਲ ਨਹੀਂ ਖਾ ਜਾਓਗੇ।
ਲੈ।
ਹੋਰ ਲੈ ਨਵਨੀਤ, ਆ ਕੱਦੂ ਫੜੀ ਪੁੱਤ ਹੋਏ। ਉਹ ਤਾਂ ਮੈਂ ਉੱਤੇ ਲੱਗ ਰਹੀ ਮਿਰਚਾਂ ਤਾਂ ਉਹਨਾਂ ਨਾਲ
ਨਾ, ਮਿਰਚਾਂ ਦੀ ਤਾਂ ਕੀ ਲੋੜ ਆ।
ਤਾਜ਼ੀਆਂ ਨੇ, ਸਬਜ਼ੀ ਚ ਪਾ ਲਿਓ।
ਪਾ ਲਿਓ। ਅੱਖਾਂ ਦੇ ਨਾਲ ਲਾ ਲਈ ਇਹ ਮਿਰਚਾਂ।
ਨਾ ਨਾ, ਨਹੀਂ ਲਾਉਣੀ ਹੈਗੀ। ਇਹੋ ਜਿਹੀ ਮਿਰਚ ਤਾਂ ਮਿਲਦੀ ਨਹੀਂ ਹੈਗੀ ਬਾਜ਼ਾਰ ਚੋਂ ਤਾਜ਼ੀ।
ਹੂੰ।
ਉਹ ਬਿਮਾਰੀਆਂ ਦਾ ਘਰ ਖਾਈ ਜਾਂਦੇ ਆ ਚ। ਮੈਂ ਦੁੱਗਣੀ ਮਹਿੰਗੀ ਆ।
ਸ ਇਹਦਾ ਡੈਡੀ ਮੁੱਲੇ ਲਿਆਉਂਦਾ ਹੁੰਦਾ ਮਿਰਚਾਂ ਵੀ ਨਾਲ ਹਰੀਆਂ।
ਕੱਦੂ ਅੱਜ ਮੈਂ ਪੁੱਛ ਕੇ ਆਈ ਉੱਥੇ, ਅੱਸੀ ਰੁਪਏ ਕਿਲੋ।
ਹੂੰ। ਹਾਂ, ਤੋਰੀਆਂ ਵੀ ਮਹਿੰਗੀਆਂ ਨੇ ਕਹਿੰਦੇ।
ਬਹੁਤ ਮਹਿੰਗੇ ਹੋ ਰਹੇ ਨੇ ਨਾ। ਤੋਰੀਆਂ ਵੀ ਅੱਸੀ, ਚੌਲੇ ਸੌ ਰੁਪਏ।
ਹੂੰ। ਪਰਸੋਂ ਲੈ ਕੇ ਆਏ ਸੀਗੇ ਤੋਰੀਆਂ ਤੇ ਇਹ।
ਇਹ ਹੁਣ ਮੀਂਹਾਂ ਜਿਹੇ ਕਰਕੇ ਸਬਜ਼ੀ ਲੱਗਣੋਂ ਹਟ ਗਈ, ਜਿਵੇਂ ਆਹ ਹੋ ਗਿਆ ਹੁਣ ਕੱਖ ਜਿਹੇ ਹੋ ਗਏ ਨੇ ਇਹਦੇ ਵਿੱਚ ਜ਼ਿਆਦਾ ਮੀਂਹਾਂ ਜਿਹਾ ਕਰਕੇ।
ਹੂੰ। ਇਹ ਨਾ ਉੱਥੇ ਸਾਡੇ ਕਿਸੇ ਦੇ ਬੈਲਾਂ ਲੱਗੀ ਹੋਈ ਜਿਹੜੇ ਨਾਲ ਵਾਲੇ ਘਰ ਦੇ।
ਜੋ ਕੱਖ ਜਿਹੇ ਵਾਲੇ ਹੋ ਗਏ, ਲੱਗਣੀ ਹਟ ਗਈਆਂ। ਹਾਂ, ਕਿਹਦੇ?
ਅਸੀਂ ਤਾਂ ਭਾਈ ਰੱਖੜੀਆਂ ਬੰਨਣ ਆਏ ਅੱਜ।
ਚੱਲ ਵਧੀਆ ਭੂਆ।
ਹੋਰ ਕਹਿ ਭਾਈ
ਉਹ ਦੇਖੋ ਕੀ ਕਹਿੰਦੀ ਹੈ ਸਿੱਧੂ।
ਅਰਖ ਆਹ ਕੁਛ ਕਹਿ ਰਹੀ ਹੈਗੀ।
ਹਾਂ।
ਹਾਂ
ਇਹਨੂੰ ਪਤਾ ਵੀਡੀਓ ਬਣਦੀ ਆ।
ਹਾਂ, ਇਹਨੂੰ ਪਤਾ ਤਾਂ ਹੀ ਝਾਕੀ ਜਾਂਦੀ ਆ ਕੈਮਰੇ ਕਣੀ ਹਨਾ।
ਸਿੱਧੂ ਕੋ ਗਿੱਧਾ ਪਾ ਦੋ, ਗਿੱਧਾ ਪਾ ਦੋ ਜੀ, ਗਿੱਧਾ ਪਾ ਦੋ ਸੋਹਣੀ, ਗਿੱਧਾ ਪਾ ਦੋ।
ਪਾ ਦੋ ਗਿੱਧਾ, ਪਾ ਦੇ ਗਿੱਧਾ। ਹੂੰ।
ਤਾ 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 ਤਾ।
ਇਹਨਾਂ ਦੀ ਬਣਾਓ ਦੋਨਾਂ ਦੀ।
ਡਿੱਗਣਾ ਜਾਵੇ।
ਡਿੱਗਣਾ ਜਾਈ ਪੁੱਤ, ਡਿੱਗਣਾ ਜਾ, ਡਿੱਗਣਾ।
ਡਿੱਗ ਡਿੱਗ ਰਹਿੰਦੀ ਡਿੱਗ।
ਹਾਂ,
ਸੀਸੋ ਉਧਰ ਦੇ
ਚੱਲ।
ਮੈਨੂੰ ਰੋਟੀ ਵੀ ਦੇ ਫਿਰ ਲਿਫਾਫਿਆਂ ਦਾ ਚੱਲ ਭੇਜ ਲਿਆਵਾਂ।
ਆ ਜਾ।
ਆਏ ਮਾਸੀ ਆਈ ਆ।
ਤੂੰ ਇੱਧਰ ਹੋ ਚਲੋ ਸੀਸੋ।
ਆ ਤਾਂ ਇਹ ਆ ਕਿਦਕੂ।
ਮਾਰ।
ਸਤਿ ਸ਼੍ਰੀ ਅਕਾਲ ਮਾਸੀ।
ਆ ਜਾ।
ਹੋ ਠੀਕ ਹੋ?
ਹਾਂ, ਠੀਕ ਆ, ਤੂੰ ਦੱਸ।
ਵਧੀਆ ਵਧੀਆ।
ਹੁਣ ਕੀ ਕਰਦੀ ਆ ਕਾਕੂ?
ਏ ਕਾਕੂ।
ਕਾਕੂ ਤਾਂ ਬਹੁਤ ਖਰਾਬ ਹੋ ਰਹੀ ਆ।
ਲੈ ਇੱਧਰ ਹੋ।
ਆ ਜਾ।
ਸਤਿ ਸ੍ਰੀ ਅਕਾਲ।
ਹੂੰ, ਆ ਜਾ।
ਹੂੰ।
ਆਈ ਮੇਰੇ ਲਵੇ ਆ ਜਾ।
ਨਾ ਹੋਵੇ ਹਟ ਜੇ ਨੂੰ ਆਪਦੇ ਆਪ ਹੀ।
ਮੇਰੀ
ਆਪਦੇ ਆਪ
ਮਾਸੀ ਨੂੰ ਜਾਣਦੀ ਹੈ ਇਹ, ਜਾਣਦੀ ਆ ਉਹ।
ਮੇਰੇ ਕਨੀ ਦੇਖਦੀ ਆ ਹੁਣ।
ਆਪਦੇ ਆਪ ਨਹੀਂ ਉੱਠਦੀ। ਇੱਧਰ ਬਾਈ ਜਾ ਮਾਂ। ਖੜ ਗਈ ਮੰਮੀ ਦਾ। ਆਜੋ ਜੀ।
ਹੂੰ, ਲੈ ਮੈਂ ਤਾਂ ਬੈਠ ਗਈ। ਲੈ, ਹਾਂ, ਲੱਗ ਗਈ।
ਰੁੜਨ ਤਾਂ ਲੱਗ ਗਈ ਇਹ।
ਰੁੜਦੀ ਆ ਵਧੀਆ, ਖੜ ਜਾਂਦੀ ਆ ਐਵੇਂ ਫੜ ਕੇ ਵਧੀਆ।
ਬਣ ਰਹੀ
ਆ ਦੇਖ ਦੇਖੀ ਦੇਖੀ।
ਹਾਂ,
ਅਰੇ ਤੁਰਦੀ ਆ ਗਾਹਾਂ ਆ ਜਾ।
ਕੈਮਰਾ ਦੇਖ ਕਿੱਧਰ।
ਸਹੀ ਹੈ।
ਅਸੀਂ ਅ, ਗਿੱਧਾ ਪਾ ਦੋ।
ਹੋਰ ਇਹਦਾ ਮੇਰਾ ਬਹੁਤ ਉਹ ਲੱਗਦਾ ਨੇ ਬੈਠੀ ਕੀੜੇ ਵੱਜੇ।
ਸੀਸ ਤੀਆਂ ਤੇ ਨਹੀਂ ਆਈ।
ਓਹੋ, ਉਹ ਨਾ ਡਿੱਗ ਜੇ ਕਿਤੇ।
ਦੇਖ ਨਹੀਂ ਕੈਮਰੇ ਕਨੀ ਦੇਖਦੀ ਆ।
ਉਹ ਕੈਮਰੇ ਦੇਖਦੀ ਹੈ। ਲੈ ਅਸੀਂ ਦੇਖੋ, ਅਸੀਂ ਲੈ ਮਾਮੂ ਦੇ ਬੰਦੇ ਰੱਖੜੀ।
ਆਇਆ ਉਹ ਤਾਂ ਉਹ ਸਹੀ ਵਾਲਾ।
ਲੈ ਮੈਨੂੰ ਫੜਾ ਦੇ ਇਹਨੂੰ, ਆ ਜਾ।
ਕੋਈ ਨਾ, ਅਸੀਂ ਇਕੱਠੇ ਬੰਨ ਲਾਂਗੇ।
ਖੜ ਜਾ।
ਹੱਥ ਲਾ ਲਈ ਚੱਕਰ। ਮਨਦੀਪ ਦੇਖੀ
ਗੁੱਡੀ
ਦੇ।
ਆ ਗਏ
ਗੁੱਡੀ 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 ਗੁੱਡੀ
ਇਹਨੂੰ ਫੜਿਓ ਮਾਸੀ ਤੁਸੀਂ ਗੋਦੀ ਚ।
ਹਾਂ ਹਾਂ ਹਾਂ।
ਤੁਸੀਂ ਬਣਾਉਣ ਬਾਬਾ।
ਹੂੰ, ਹਾਂ ਹਾਂ ਹਾਂ, ਪੂਰੀਆਂ ਪੂਰੀਆਂ ਹੋਈਆਂ ਪੁੱਤ, ਪੂਰੀਆਂ ਪੂਰੀਆਂ ਕੌੜੀਆਂ।
ਮੇਰੀ ਮੰਨਦਾ।
ਕੱਲ ਰਾਜੀ ਨੇ ਆਹੀ ਵੰਡਤਾ ਘੁੰਗਰੂ ਵਾਲੇ ਨੇ ਖੋਲਤਾ ਇੱਕ ਤਾਂ ਘੁੰਗਰੂ ਵਾਲੇ ਇੱਕ ਰੱਖ ਲਈ।
ਹਾਂ, ਇਹ ਐਵੇਂ ਬੰਨਦੇ।
ਕਹਿੰਦਾ ਘੁੰਗਰੂ ਜਾਂ ਖੜਕਦੇ ਬੁਰੇ ਲੱਗੀ ਜਾਂਦੇ ਨੇ ਮੈਨੂੰ।
ਮੁੰਡਿਆਂ ਕੁੜੀਆਂ ਵਾਲੀ ਹੁੰਦੇ ਨੇ ਨਾ।
ਹੋਰ।
ਕੱਲ ਆ ਗਈ ਸੀ।
ਹਾਂ, ਕੱਲ ਆ ਗਈ ਸੀ। ਲੱਗ।
ਬਸ ਬਸ ਬਸ।
ਬਸ ਉਹ ਕੋਈ ਨਹੀਂ, ਦੇ ਦੇ ਉਹਦੇ।
ਕੋਈ ਨਾ ਪੁੱਤ,
ਇੱਕੇ ਗੱਲ।
ਆ ਦੇ
ਅਸੀਂ ਨੂੰ ਦੇ ਦੇ ਲੈ।
ਆ ਜਾਓ ਸਿੱਧਾ।
ਦੇ ਦੇ ਦੇ।
ਨਾ ਨਾ, ਲੈ ਨਹੀਂ।
ਉਹ ਲੈ ਲੈ।
ਕੋਈ ਨਾ।
ਹਾਂ ਹਾਂ ਲੈ ਲੈ।
ਇੱਧਰ ਆ ਕੇ ਬੈਠ ਲੋ,
ਲੈ।
ਲਿਲੀ ਕਿੱਥੇ?
ਉਹ ਤਾਂ ਪਤਾ ਨਹੀਂ ਦੜਬੇ ਗਿਆ, ਪਤਾ ਨਹੀਂ ਧਰਨੇ ਤੇ ਗਿਆ।
ਲੈ।
ਹੂੰ ਹੂੰ।
ਤੂੰ ਤਾਰੇ ਵਿੱਚ ਆ ਜਾ।
ਆ ਜਾ ਮਾਮੀ ਦੇ ਲਵਣੀ।
ਲੈ ਲੈ
ਅੱਛਾ ਸੀਸ
ਹੁਣ ਤਾਂ ਮੈਂ ਖਾ ਨਹੀਂ, ਇੰਨੇ
ਲੈ। ਨਹੀਂ
ਨਾ ਕੋਈ ਨਾ।
ਨਹੀਂ ਬਈ, ਨਾ ਨਾ ਨਹੀਂ, ਲੈ ਯਾਰ।
ਉਹ ਨਹੀਂ ਨਹੀਂ, ਓਏ ਯਾਰ ਦੋਨੇ ਫੜਾ ਦੇ।
ਆ ਫੜ ਲੈ ਸੀਸ। ਆ ਖੇਡ ਲਾ।
ਸਾਡੇ ਇਹ ਚ ਲੜਾਈ ਆਊਗੀ ਤੁਹਾਡੇ ਬਲੌਗ 'ਚ।
ਨਾ ਕੋਈ ਨਾ, ਫੇਰ ਕਿਉਂ ਕਰ
ਪੈਸਿਆਂ ਪਿੱਛੇ ਲੜਦੇ ਨੇ।
ਲੈ। ਓਏ ਆ ਖੋਲ ਲੈ ਖੇਡ ਵਿਚਾਰੀ ਦਾ। ਲੈ ਪੁੱਤ ਲੈ।
ਹੋਇਆ ਨਹੀਂ, ਇਹ ਤਾਂ ਗੋਦੀ ਮੰਮੀ ਨਾਲ ਵੀ ਜਾਣਾਗਾ।
ਅੱਛਾ ਅੱਛਾ, ਘਬਰਾ ਗਈ ਹੋਣੀ, ਉਹੀ ਘਬਰਾ ਗਈ।
ਲੈ ਮੂੰਹ ਮਿੱਠਾ ਤਾਂ ਕਰੀ ਤੂੰ ਤੁਹਾਡਾ।
ਲੈ ਪੁੱਤ ਲੈ, ਤੇਰੀ ਖੇਡ
ਇਹਨੂੰ ਮੰਮੀ ਦੀ ਹੋ ਰਹੀ ਹੈ। ਇਹਨੂੰ ਮੰਮੀ ਦੀ ਹੋ ਰਹੀ ਹੈ।
ਲੈ ਤੂੰ ਵੀ ਕਰਾ। ਤੇਰੇ ਨਾਲ ਤਾਂ ਵਧੀਆ ਕਰਦੀ ਹੈ ਇਹ।
ਪਰਨਾ ਲੈ
ਲੈ ਵੀ ਦੇ।
ਖੇਡ। ਓਏ ਇਹਨੂੰ ਉਹ ਲਿਆ ਦੇ ਕੁੜੀ, ਲਾਈਟ ਜਲੀ ਪਈ ਸੀ ਰੱਖੜੀ, ਉਹਦੇ ਖੇਡ ਲੱਗੀ। ਉਹ ਪਈ ਐ, ਉਹ ਸ਼ੀਸ਼ੇ ਲੈ ਪਈ ਉਧਰ।
ਕਿੱਥੇ ਪਈ ਹੈਗੀ? ਮੈਂ ਦੇਖ ਕੇ ਲਿਆਉਣੀ।
ਹਾਂ, ਉਹਦੇ ਨਾਲ ਖੇਡਣ ਲੱਗ ਜੂਗੀ।
ਇਹ ਤਾਂ ਮੋੜ ਦੇ ਮਾਮੀ ਨੂੰ, ਇੰਨੇ ਪੈਸੇ ਕੀ ਕਰਨੇ ਨੇ?
ਹੈ
ਨਹੀਂ ਨਹੀਂ।
ਹੋਰ ਸਿੱਧੂ ਪੈਸੇ ਸਿੱਧੂ।
ਕਿੰਨੇ
ਆ ਭੂਆ
ਇਹ ਤਾਂ ਖਰਾਬ ਵੀ ਕਰਤੀ ਜਵਾਕਾਂ ਨੇ।
ਨਾ ਚੱਲਦੀ ਐ।
ਭੂਆ ਨਾ ਪੈਸੇ ਦੇਣ ਲੱਗ ਗਈ। ਮੈਂ ਕਿਹਾ ਨਾ ਭੂਆ ਕੋਈ ਨਾ, ਵੀ ਮੈਂ ਆਉਂਗੀ ਉਦੋਂ ਲੈ ਲੂੰ।
ਲੈ ਮੈਂ ਚਲਾ ਕੇ ਚਲਾਉਣਾ।
ਆਪ ਮੇਰੇ ਕੰਨ 'ਚ ਪਤਾ ਕੀ ਕਹਿੰਦੀ? ਕਹਿੰਦੀ ਮੰਮੀ ਮੈਂ ਤੁਹਾਨੂੰ ਆਖਿਆ ਤਾਂ ਹੈਗਾ ਕਿ ਵੀ ਮੈਂ ਆਪਦਾ ਗੋਲਕ ਭਰਨਾ।
ਅੱਛਾ,
ਲੈ ਵੀ ਐ ਵੀ ਸਿਗਰਟ ਲੈ ਪੁੱਤ।
ਆ ਦੇਖੋ,
ਆ ਕੀ ਕੀ ਹੈ ਇਹਦਾ
ਹਾਂ, ਲਾਈਟ ਲੱਗ ਗਈ ਓਏ।
ਛੋਟਾ
ਨਾਮ?
ਲੱਗ ਗਈ ਲਾਈਟ।
ਭੀਮ, ਛੋਟਾ ਭੀਮ, ਛੋਟਾ ਭੀਮ।
ਆ
ਆ ਡਸਟਬਿਨ ਸੁੱਟ ਪੁੱਤ।
ਕਿੱਥੇ ਗਏ ਬੀਬੀ? ਪਤਾ ਨਹੀਂ ਦੜਬੇ ਗਿਆ, ਪਤਾ ਨਹੀਂ ਧਰਨੇ ਤੇ ਗਿਆ। ਧਰਨੇ ਤੇ ਜਾਂਦੇ ਨੇ ਰੇਲੀਆਂ ਤੇ।
ਧਰਨਾ ਵੀ ਲੱਗ ਰਹੇ ਨੇ।
ਹੋਰ ਬੁੱਢੇ ਵਾਲੇ ਆ ਗਿਆ ਇੱਕ ਦਿਨ, ਇੱਕ ਦਿਨ ਇੱਥੇ ਜ- ਸੰਗਰੂਰ।
ਉਧਰ ਪੈਣਾ ਸੀ ਵੀਰੋ ਮਾਸੀ ਨੂੰ ਫੜਾ ਦੋ।
ਮੋਗੇ ਕਹਿੰਦੇ, ਮੋਗੇ ਲੱਗਣਾ ਕੱਲ ਨੂੰ।
ਮੋਗੇ ਤਾਂ ਕੱਲ ਨੂੰ ਲੱਗੂਗਾ।
ਹਾਂ, ਮੋਗੇ।
ਕੱਲ ਨੂੰ ਹੈ ਮੋਗੇ। ਕਹਿੰਦਾ ਪੀਲੀ ਪੱਗ ਲਿਆਉਣੀ ਹੈ, ਪੀਲਾ ਪਰਨਾ ਲਿਆਉਣਾ। ਮੈਨੂੰ ਲੱਗਦਾ ਪਰਨਾ ਲੈਣ ਗਿਆ ਪੀਲੀ ਪੱਗ।
ਬਸ ਲੈ ਕਾਲਾ ਬਣ ਕੇ ਪੀੜਾ ਸਰੋਂ ਚ ਬਣ ਕੇ।
ਕਹਿੰਦਾ ਮੀਟਿੰਗ ਰੱਖੀ ਹੈ ਵੀ ਸਾਰਿਆਂ ਦੇ ਇੱਕੋ ਜਿਹੀ ਪੱਗ ਚਾਹੀਦੀ ਹੈ ਪੀਲੀ।
ਲੈ ਫਿਰ ਵਧੀਆ ਬਈ, ਮੀਟਿੰਗ 'ਚ ਤਾਂ ਜ਼ਰੂਰੀ ਆ।
ਉਰੇ ਆ ਜਾ ਸਿੰਦਰ, ਉੱਤੇ ਆ ਜਾ।
ਠੀਕ ਰਹਿੰਦੀ ਹੈ ਮਾਸੀ ਸਿਹਤ ਹੁਣ?
ਠੀਕ ਤਾਂ ਰਹਿੰਦੀ ਹੈ, ਦਵਾਈ ਖਾਣੀ ਹੈ ਬਸ, ਠੀਕ ਹੈ।
ਚੱਲ ਦਵਾਈ ਖਾ ਕੇ ਵੀ ਠੀਕ ਰਹੀ ਜਾਵੇ, ਠੀਕ ਹੈ।
ਨਾ ਹੁਣ ਤਾਂ ਫਰਕ ਹੈ ਪਹਿਲਾਂ ਨਾਲੋਂ, ਉਦੋਂ ਜ਼ਿਆਦਾ ਹੋ ਰਹੀ ਸੀ।
ਉਹ ਉੱਥੋਂ ਲਿਆਉਂਦੀਆਂ ਹੁੰਦੀਆਂ, ਦੇਖੀ ਗੁਰਪ੍ਰੀਤ ਦਿਓ ਆਂਬਰਾ ਹਸਪਤਾਲ ਕੋਲੋਂ।
ਅੱਛਾ।
ਆਹੋ ਹੈਗਾ ਉੱਥੇ ਪਟਿਆਲੇ ਤੋਂ।
ਹਾਂ, ਪਟਿਆਲੇ ਤੋਂ ਜਿੰਦਰਾ ਹਸਪਤਾਲ ਕੋਲੇ।
ਮੈਂ ਤਾਂ ਹਾਂ ਜੰਮੀ ਠੀਕ ਹੋਇਆ ਦਬਾਉਂਦਾ ਦੇਖ ਲੈ ਮੇਰੇ।
ਉਹ ਲੈ ਮੋਮੋ।
ਰਾਦੀ ਦੀ ਢੂਹੀ ਨੀ ਦੁਖਣੋਂ ਹਟਦੀ, ਇੰਨੇ ਡਾਕਟਰ ਬਦਲਤੇ ਉਹਨੇ।
ਬਈ ਉਹਦੇ ਉਹ ਆ, ਉਹਨੂੰ ਐਕਸਰਸਾਈਜ਼ ਕਿਹਾ ਮੈਂ ਤਾਂ, ਮੈਂ ਕਿਹਾ ਉਹੀ ਕਰ ਉਹਨੂੰ।
ਸੈਬ ਵੀ ਕਰਦਾ ਹੋਊਗਾ, ਮੈਂ ਕਰਾਂ ਐਡੀਟਿੰਗ, ਉਹਨੂੰ ਵੀ ਹਿਸਾਬ ਹੋਊਗਾ।
ਉਹਨੂੰ ਤਾਂ ਜ਼ਿਆਦਾ ਹਿਸਾਬ ਆ ਮੇਰੇ ਨਾਲੋਂ। ਉਹ ਤਾਂ ਪਹਿਲਾਂ ਪਾਉਣ ਲੱਗਿਆ ਸੀ ਵੀਡੀਓ।
ਖੰਡ ਪਾਠ ਵੇਲੇ। ਢੰਗ ਨਾਲ ਬੈਠ ਕੇ ਖਾ ਲਾ।